ਅਗਰ ਤੁਸੀਂ ਵੀ ਰੋਜ ਰੋਜ ਰੋਟੀ ਸਬਜੀ ਇਹ ਚੀਜ਼ਾਂ ਸਭ ਖਾ ਕੇ ਅੱਕ ਗਏ ਹੋ, ਤਾਂ ਅੱਜ ਤੁਹਾਡੇ ਵਾਸਤੇ ਇੱਕ ਬਹੁਤ ਹੀ ਸਪੈਸ਼ਲ ਜੀ ਬ੍ਰੇਕਫਾਸਟ ਨਾਸ਼ਤੇ ਦੀ ਰੈਸਿਪੀ ਲੈ ਕੇ ਆਏ ਹਾਂ ਜੀ। ਬਹੁਤ ਹੀ ਆਸਾਨੀ ਦੇ ਨਾਲ ਅਸੀਂ ਘਰ ਵਿੱਚ ਬਣਾ ਕੇ ਤੇ ਆਪਣੇ ਟੇਸਟ ਨੂੰ ਬਦਲ ਸਕਦੇ ਹਾਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਫਿਰ ਹੀ ਤੁਹਾਨੂੰ ਸਮਝ ਆਵੇਗੀ ਰੈਸਿਪੀ ਦੀ। ਤੇ ਬਣਾਉਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੈਸ ਦੇ ਉੱਪਰ ਇੱਕ ਕੜਾਈ ਰੱਖ ਲਈ ਹੈ। ਇੱਕ ਕਟੋਰੀ ਨਾਪ ਕੇ ਅਸੀਂ ਪਾਣੀ ਦੀ ਲੈ ਲਈ ਹੈ। ਸੇਮ ਕਟੋਰੀ ਦੇ ਨਾਲ ਅਸੀਂ ਇੱਕ ਕਟੋਰੀ ਸੂਜੀ, 2 ਵੱਡੇ ਚਮਚ ਅਸੀਂ ਘਿਓ ਦੇ ਪਾ ਲਏ, ਉਹ ਕਲਿੱਪ ਥੋੜ੍ਹੀ ਜਿਹੀ ਮਿਸ ਹੋ ਗਈ ਸੀ। ਇੱਕ ਚਮਚ ਅਸੀਂ ਸਵਾਦ ਦੇ ਹਿਸਾਬ ਨਾਲ ਨਮਕ ਦਾ ਪਾ ਕੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਆਟੇ ਦੀ ਤਰ੍ਹਾਂ ਇੱਕ ਡੋ ਬਣਾ ਲਾਂਗੇ। ਸਭ ਚੀਜ਼ਾਂ ਨੂੰ ਮਿਕਸ ਹੋਣ ਤੋਂ ਬਾਅਦ ਅਸੀਂ ਇਸ ਨੂੰ ਕੁਛ ਦੇਰ ਲਈ ਠੰਡਾ ਹੋਣ ਲਈ ਰੱਖ ਦੇਵਾਂਗੇ। ਜਦੋਂ ਸਾਡਾ ਮਿਕਸਚਰ ਕੁਝ ਦੇਰ ਲਈ ਠੰਡਾ ਹੋ ਜਾਵੇ ਤਾਂ ਇਸ ਨੂੰ ਇੱਕ ਕਟੋਰੇ ਵਿੱਚ ਕੱਢ ਲਵਾਂਗੇ। ਫਿਰ ਇਹਦੇ ਵਿੱਚ 2 ਵੱਡੇ ਚਮਚ ਅਸੀਂ ਦਹੀਂ ਦੇ ਪਾਵਾਂਗੇ, ਫਰੈਸ਼ ਦਹੀਂ ਲਵਾਂਗੇ ਤੇ ਇਸ ਨੂੰ ਆਪਣੇ ਦਹੀਂ ਦੇ ਨਾਲ ਚੰਗੀ ਤਰ੍ਹਾਂ ਗੁੰਨ ਲਾਂਗੇ। ਜਿਵੇਂ ਅਸੀਂ ਆਟਾ ਗੁੰਨ ਕੇ ਤਿਆਰ ਕਰਦੇ ਹਾਂ, ਉਸੇ ਤਰੀਕੇ ਦੇ ਨਾਲ ਅਸੀਂ ਇਸ ਨੂੰ ਗੁੰਨ ਲਾਂਗੇ। ਦੇਖੋ ਜੀ, ਕਿੰਨਾ ਵਧੀਆ ਸਾਡਾ ਇਹ ਗੁੱਝ ਕੇ ਤਿਆਰ ਹੈ। ਜਿਵੇਂ ਅਸੀਂ ਆਟਾ ਗੁੰਨਦੇ ਹਾਂ, ਸੇਮ ਉਸੇ ਤਰੀਕੇ ਦੇ ਨਾਲ। ਹੁਣ ਅਸੀਂ ਇਸ ਨੂੰ ਇਸ ਤਰੀਕੇ ਦੇ ਨਾਲ ਗੋਲ-ਗੋਲ ਘੁਮਾਉਂਦੇ ਹੋਏ ਸ਼ੇਪ ਦੇ ਦਾਂਗੇ ਤੇ ਛੋਟੀਆਂ-ਛੋਟੀਆਂ ਲੋਈਆਂ ਨੂੰ ਇੱਕੋ ਜਿਹੀਆਂ ਸੇਮ ਕੱਟ ਕੇ ਅਸੀਂ ਰੱਖ ਲਾਂਗੇ। ਬਹੁਤ ਹੀ ਫਟਾਫਟ ਬਣ ਕੇ ਤਿਆਰ ਹੋ ਜਾਂਦਾ ਹੈ ਜੀ, ਬਿਲਕੁਲ ਵੀ ਟਾਈਮ ਨਹੀਂ ਲੱਗਦਾ। ਫਿਰ ਅਸੀਂ ਇੱਕ ਇੱਕ ਲੋਈ ਨੂੰ ਲੈ ਕੇ ਇਸ ਤਰ੍ਹਾਂ ਗੋਲ-ਗੋਲ ਘੁਮਾਉਂਦੇ ਹੋਏ ਤੁਸੀਂ ਆਪਣੇ ਮਨਪਸੰਦ ਦੀ ਜੋ ਵੀ ਸ਼ੇਪ ਚਾਹੋ ਇਸ ਨੂੰ ਦੇ ਸਕਦੇ ਹੋ। ਮੈਂ ਇਸ ਤਰੀਕੇ ਦੇ ਨਾਲ ਸ਼ੇਪ ਦੇ ਰਹੀ ਹਾਂ, ਤੁਹਾਡੀ ਆਪਣੀ ਚੋਇਸ ਆ, ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ ਇਸ ਨੂੰ। ਤੇ ਇਸ ਤਰ੍ਹਾਂ ਅਸੀਂ ਸਾਰੀਆਂ ਲੋਈਆਂ ਨੂੰ ਤਿਆਰ ਕਰ ਲਾਂਗੇ। ਅਗਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਰੈਸਿਪੀ ਕਿਵੇਂ ਦੀ ਲੱਗੀ ਆ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਸੇ ਤਰ੍ਹਾਂ ਅਸੀਂ ਸਾਰੀਆਂ ਨੂੰ ਬਣਾ ਕੇ ਤਿਆਰ ਕਰ ਲਾਂਗੇ। ਹੁਣ ਅਸੀਂ ਇੱਕ ਹੋਰ ਬਰਤਨ ਲੈ ਲਾਂਗੇ ਇਸ ਨੂੰ ਸਟੀਮ ਕਰਨ ਵਾਸਤੇ। ਇੱਕ ਕੜਾਈ ਦੇ ਵਿੱਚ ਮੈਂ 1 ਕੱਪ ਪਾਣੀ ਦਾ ਪਾ ਕੇ ਨੀਚੇ ਇੱਕ ਕਟੋਰੀ ਰੱਖੀ ਹੈ। ਤੁਹਾਡੇ ਕੋਲ ਅਗਰ ਸਟੀਮਰ ਹੈ ਤਾਂ ਤੁਸੀਂ ਉਹਦੇ ਵਿੱਚ ਵੀ ਕਰ ਸਕਦੇ ਹੋ। ਤੇ ਇਸ ਤਰ੍ਹਾਂ ਜਾਲੀਦਾਰ ਇੱਕ ਮੈਂ ਪਲੇਟ ਲੈ ਲਈ ਹੈ, ਜਿਸ ਨਾਲ ਸਟੀਮ ਹੋ ਜਾਏਗੀਆਂ ਸਾਡੀਆਂ। ਤੇ ਅਸੀਂ ਇਸ ਤਰੀਕੇ ਦੇ ਨਾਲ ਜੋ ਵੀ ਪੇੜੇ ਅਸੀਂ ਸੂਜੀ ਦੇ ਬਣਾਏ ਹੋਏ ਨੇ, ਉਹ ਸਾਰੇ ਆਪਣੇ ਇਸ ਪਲੇਟ ਦੇ ਉੱਪਰ ਰੱਖ ਦਾਂਗੇ।
ਤੇ ਸਾਰਿਆਂ ਨੂੰ ਮੈਂ ਰੱਖ ਦਿੱਤਾ ਹੈ। ਹੁਣ ਅਸੀਂ ਇਸ ਨੂੰ 10 ਤੋਂ 15 ਮਿੰਟ ਵਾਸਤੇ ਸਟੀਮ ਦੇਵਾਂਗੇ ਤੇ ਇਸ ਨੂੰ ਇੱਕ ਪਲੇਟ ਦੇ ਨਾਲ ਚੰਗੀ ਤਰ੍ਹਾਂ ਢੱਕ ਕੇ ਰੱਖ ਲਾਂਗੇ। ਤੇ ਗੈਸ ਦੀ ਫਲੇਮ ਅਸੀਂ ਮੀਡੀਅਮ ਹੀ ਰੱਖਾਂਗੇ, ਜ਼ਿਆਦਾ ਹਾਈ ਕਰਾਂਗੇ ਤਾਂ ਪਾਣੀ ਸਾਡਾ ਸੁੱਕ ਜਾਏਗਾ ਤੇ ਸਟੀਮ ਨਹੀਂ ਆ ਪਾਏਗੀ। 10 ਤੋਂ 15 ਮਿੰਟ ਹੋ ਗਏ ਨੇ ਤੇ ਬਿਲਕੁਲ ਹੀ ਜਿਹੜੇ ਪੇੜੇ ਸਾਡੇ ਉਹ ਸਟੀਮ ਹੋ ਚੁੱਕੇ ਨੇ। ਹੁਣ ਗੈਸ ਦੀ ਫਲੇਮ ਨੂੰ ਅਸੀਂ ਬੰਦ ਕਰ ਦਾਂਗੇ ਤੇ ਹੁਣ ਗੈਸ ਦੇ ਉੱਪਰ ਇੱਕ ਕੜਾਹੀ ਰੱਖ ਕੇ ਉਹਦੇ ਵਿੱਚ 2 ਤੋਂ 3 ਚਮਚ ਤੇਲ ਦੇ ਪਾਵਾਂਗੇ। ਤੇ ਅਸੀਂ ਕੁਝ ਖੜੇ ਮਸਾਲੇ ਜਿਵੇਂ ਜੀਰਾ, ਹਿੰਗ, ਰਾਈ ਪਾਵਾਂਗੇ। ਇਹਨਾਂ ਨੂੰ ਹਲਕਾ ਜਿਹਾ ਭੁੰਨ ਲਾਂਗੇ। ਉਸ ਤੋਂ ਬਾਅਦ ਅਸੀਂ ਇੱਕ ਕਟੋਰੀ ਬਰੀਕ ਕੱਟੇ ਹੋਏ ਪਿਆਜ਼ ਪਾ ਕੇ ਭੁੰਨ ਲਾਂਗੇ। ਫਿਰ ਉਹਦੇ ਵਿੱਚ ਅਸੀਂ ਇੱਕ ਦੋ ਟਮਾਟਰ ਬਰੀਕ ਕੱਟ ਕੇ ਭੁੰਨ ਲਾਂਗੇ। ਮਸਾਲੇ ਨੂੰ ਹਲਕਾ ਜਿਹਾ ਭੁੱਜਣ ਤੋਂ ਬਾਅਦ ਅਸੀਂ ਸਵਾਦ ਅਨੁਸਾਰ ਨਮਕ, ਲਾਲ ਮਿਰਚ, ਹਲਦੀ ਪਾ ਕੇ ਮਸਾਲਿਆਂ ਨੂੰ ਮਿਕਸ ਕਰ ਲਾਂਗੇ। ਨਮਕ ਤੁਸੀਂ ਹਿਸਾਬ ਨਾਲ ਪਾਉਣਾ ਹੈ, ਕਿਉਂਕਿ ਅਸੀਂ ਪਹਿਲਾਂ ਵੀ ਜੋ ਸੂਜੀ ਦੇ ਅਸੀਂ ਪੇੜੇ ਬਣਾਏ, ਉਹਨਾਂ ਵਿੱਚ ਵੀ ਅਸੀਂ ਨਮਕ ਐਡ ਕੀਤਾ ਹੈ। ਉਸ ਤੋਂ ਬਾਅਦ ਅਸੀਂ 5 ਤੋਂ 7 ਕੜੀ ਪੱਤੇ, ਕੱਟਿਆ ਹੋਇਆ ਧਨੀਆ, 2 ਲਾਲ ਮਿਰਚਾਂ ਤੇ ਹਰੀ ਮਿਰਚ ਆਪਣੇ ਟੇਸਟ ਦੇ ਹਿਸਾਬ ਨਾਲ ਕੱਟ ਕੇ ਪਾ ਕੇ ਇਹਨੂੰ ਵੀ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਭੁੰਨ ਲਾਂਗੇ। ਕੜੀ ਪੱਤਾ ਪਾਉਣ ਦੇ ਨਾਲ ਸਾਡੀ ਰੈਸਪੀ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਕਿਉਂਕਿ ਜੋ ਸਾਊਥ ਇੰਡੀਅਨ ਇਸ ਤਰੀਕੇ ਦੀ ਰੈਸਪੀਜ਼ ਹੁੰਦੀਆਂ ਨੇ, ਉਹਨਾਂ ਦੇ ਵਿੱਚ ਕੜੀ ਪੱਤਾ ਪਾਉਣਾ ਬਹੁਤ ਜ਼ਰੂਰੀ ਹੈ। ਹੁਣ ਅਸੀਂ ਆਪਣੇ ਬਣਾਏ ਹੋਏ ਸੂਜੀ ਦੇ ਪੇੜੇ ਇਸ ਮਸਾਲੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਣੇ ਮਸਾਲੇ ਨੂੰ ਮਿਕਸ ਕਰ ਲਾਂਗੇ। ਇਹਨੂੰ ਢੱਕ ਕੇ 1 ਮਿੰਟ ਵਾਸਤੇ ਪਕਾ ਲਾਂਗੇ। 1 ਮਿੰਟ ਹੋਣ ਤੋਂ ਬਾਅਦ ਲਓ ਜੀ, ਗਰਮਾ ਗਰਮ ਬਹੁਤ ਹੀ ਜ਼ਿਆਦਾ ਟੇਸਟੀ ਨਾਸ਼ਤਾ ਸਾਡਾ ਬਣ ਕੇ ਬਿਲਕੁਲ ਤਿਆਰ ਹੈ ਖਾਣ ਵਾਸਤੇ। ਹੁਣ ਅਸੀਂ ਇਸ ਨੂੰ ਪਲੇਟ ਦੇ ਵਿੱਚ ਸਰਵ ਕਰਾਂਗੇ। ਤੁਸੀਂ ਵੀ ਇਸ ਰੈਸਿਪੀ ਨੂੰ ਜ਼ਰੂਰ ਟਰਾਈ ਕਰਿਓ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਭ ਨੂੰ ਇਹ ਰੈਸਿਪੀ ਬਹੁਤ ਜ਼ਿਆਦਾ ਪਸੰਦ ਆਵੇਗੀ। ਤੇ ਮੇਰੀ ਰੈਸਿਪੀ ਅਗਰ ਤੁਹਾਨੂੰ ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਮਿਲਾਂਗੇ ਕਿਸੇ ਅਗਲੀ ਹੋਰ ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।